ਦੇਖ ਲਓ ਲੋਕੋ, ਕਿੱਡਾ ਕਲਯੁੱਗ ਆ ਗਿਆ। ਪੁੱਤ ਕੈਨੇਡਾ ਜਾ ਕੇ ਆਪਦੇ ਮਾਂ ਪਿਓ ਨਾਲੋਂ ਸਾਰੇ ਰਿਸ਼ਤੇ ਤੋੜ ਦਿੰਦਾ, ਮਾਂ ਪਿਓ ਨੂੰ ਠੋਕਰ ਮਾਰ ਦਿੰਦਾ। ਜਿਹੜੇ ਮਾਂ ਪਿਓ ਨੇ ਸੁੱਖਣਾ ਸੁੱਖ ਸੁੱਖ ਕੇ ਪੁੱਤ ਲਿਆ ਸੀਗਾ, ਅੱਜ ਉਹੀ ਮਾਂ ਪਿਓ ਆਪਦੇ ਪੁੱਤ ਦੀ ਆਵਾਜ਼ ਸੁਣਨ ਲਈ ਤਰਸ ਰਿਹਾ। ਅੱਜ ਉਹ ਮਾਂ ਪਿਓ ਤੁਰਨ ਫਿਰਨ ਤੋਂ ਇੰਨਾ ਕੁ ਅਸਮਰਥ ਹੋ ਗਿਆ ਕਿ ਬੈੱਡ ਦੇ ਉੱਪਰ ਹੀ ਲੈਟਰਿਨ ਕਰ ਰਿਹਾ, ਬੈੱਡ ਦੇ ਉੱਪਰ ਹੀ ਬਾਥਰੂਮ ਕਰ ਰਿਹਾ ਤੇ ਉਸੇ ਬੈੱਡ ਤੇ ਵਿਚਾਰੇ ਸੁੱਤੇ ਪਏ ਆ। ਰਾਤ ਨੂੰ ਚੀਕਾਂ ਕੂਕਾਂ ਮਾਰਦੇ ਆ, ਲੋਕੋ ਸਾਨੂੰ ਬਚਾ ਲਓ, ਸਾਡੀ ਜ਼ਿੰਦਗੀ ਨਰਕ ਬਣ ਗਈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਹੈ, ਕਹਾਣੀ ਹੈਗੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਦੀ। ਉੱਥੇ ਇੱਕ ਫੇਅਰਲੈਂਡ ਕਲੋਨੀ ਪੈਂਦੀ ਹੈ ਤੇ ਉਸ ਕਲੋਨੀ ਵਿੱਚ ਬਈ ਆਹ ਜੋੜਾ ਰਹਿੰਦਾ ਸੀਗਾ, ਗੁਰਜੀਤ ਸਿੰਘ ਸੋਢੀ ਤੇ ਕਿਰਨਜੀਤ ਕੌਰ ਸੋਢੀ। ਇਹ ਸੋਢੀਆਂ ਦਾ ਪਰਿਵਾਰ ਸੀਗਾ, ਪੜ੍ਹਿਆ ਲਿਖਿਆ ਪਰਿਵਾਰ ਸੀਗਾ। ਚਲੋ ਜੀ, ਇਹ ਆਪਦੀ ਮਿਹਨਤ ਮੁਸ਼ੱਕਤ ਕਰਦੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਦੇ ਘਰੇ ਇੱਕ ਪੁੱਤ ਨੇ ਜਨਮ ਲਿਆ, ਜਿਹਦੀ ਤੁਸੀਂ ਆਹ ਫੋਟੋ ਦੇਖ ਰਹੇ ਹੋ, ਤੇ ਉਸ ਤੋਂ ਬਾਅਦ ਇਹਦੀਆਂ ਤੁਹਾਨੂੰ ਕਰਤੂਤਾਂ ਵੀ ਦੱਸਾਂਗੇ। ਚਲੋ ਜੀ, ਇਸ ਜੋੜੇ ਨੇ ਬੜੀ ਮਿਹਨਤ ਕੀਤੀ, ਪੈਸਾ ਜੋੜਿਆ, ਐਫ ਡੀਆਂ ਕਰਾਈਆਂ, ਕੋਈ ਸੋਨਾ ਬਣਾ ਲਿਆ, ਕੋਈ ਕਿੱਦਾਂ ਪਲਾਟ ਲੈ ਲਿਆ। ਉਸ ਤੋਂ ਬਾਅਦ ਇਹ ਜੋੜਾ ਆਪਦੇ ਪੁੱਤ ਨੂੰ ਚੰਗੇ ਸਕੂਲ 'ਚ ਪੜ੍ਹਾਉਂਦਾ ਲਿਖਾਉਂਦਾ ਤੇ ਉਸ ਤੋਂ ਬਾਅਦ ਪੁੱਤ ਪਲੱਸ ਟੂ ਕਰ ਜਾਂਦਾ। ਪਲੱਸ ਟੂ ਕਰਨ ਤੋਂ ਬਾਅਦ ਜਿਹੜਾ ਮੁੰਡਾ ਹੁੰਦਾ ਉਹ ਆਪਦੇ ਮਾਂ ਪਿਓ ਨੂੰ ਕਹਿੰਦਾ, ਭਾਈ ਮੈਨੂੰ ਆਈਲੈਟਸ ਕਰਾਓ, ਮੈਂ ਕੈਨੇਡਾ ਜਾਣਾ। ਕਿਤੇ ਨਾ ਕਿਤੇ ਮਾਂ ਪਿਓ ਦਾ ਵੀ ਐਂ ਸੀਗਾ ਵੀ ਚੱਲ ਕੈਨੇਡਾ ਚਲਾ ਜਾਊਗਾ, ਕੱਲਾ ਕੱਲਾ ਜਵਾਕ ਆ, ਬਾਹਰ ਜਾ ਕੇ ਸੈੱਟ ਹੋ ਜਾਊਗਾ, ਪਿੱਛੇ ਅਸੀਂ ਚਲੀ ਜਾਵਾਂਗੇ, ਹਨਾ। ਹਰੇਕ ਮਾਂ ਪਿਓ ਨੂੰ ਲਾਲਚ ਹੁੰਦਾ ਹੀ ਆ। ਚਲੋ ਜੀ, ਇਹਨਾਂ ਨੇ ਪੁੱਤ ਨੂੰ ਬਾਹਰ ਘੱਲਣ ਲਈ ਜਿਹੜਾ ਕੋਈ ਇਹਨਾਂ ਕੋਲੇ ਸੋਨਾ ਸੀਗਾ ਉਹ ਸੋਨਾ ਵੀ ਵੇਚਤਾ, ਜਿਹੜੀਆਂ ਕੋਈ ਚਾਰ ਐਫ ਡੀਆਂ ਕਰਾਈਆਂ ਸੀ ਉਹ ਐਫ ਡੀਆਂ ਵਿੱਚ ਤੜਵਾ ਕੇ ਸਾਰਾ ਕੁਝ ਵੇਚ ਵੱਟ ਕੇ ਇਹਨਾਂ ਨੇ ਆਪਦੇ ਪੁੱਤ ਤੇ ਲਾਤਾ ਕੈਨੇਡਾ ਭੇਜਣ ਲਈ। ਸੋਨਾ ਵੀ ਵਿਕ ਗਿਆ, ਐਫ ਡੀਆਂ ਵੀ ਤੜਾ ਕੇ ਲਾਤੀਆਂ, ਕੋਈ ਮਾੜਾ ਮੋਟਾ ਕਿਤਾ ਪਲਾਟ ਸੀ ਉਹ ਵੇਚ ਕੇ ਸਾਰਾ ਕੁਝ ਵੇਚ ਵੱਟ ਕੇ ਪੁੱਤ ਤੇ ਲਾਤਾ ਤੇ ਆਪਦੇ ਲਈ ਇੱਕ ਰੁਪਈਆ ਵੀ ਨਹੀਂ ਰੱਖਿਆ। ਇਹਨਾਂ ਨੂੰ ਐ ਸੀ ਵੀ ਸਾਡਾ ਪੁੱਤ ਸੈੱਟ ਹੋ ਜੇ, ਕੈਨੇਡਾ ਜਾ ਕੇ ਸੈੱਟ ਹੋ ਜਾਊਗਾ, ਪਿੱਛੇ ਅਸੀਂ ਚਲੇ ਜਾਵਾਂਗੇ, ਸਾਰਾ ਪਰਿਵਾਰ ਮੌਜਾਂ ਕਰਾਂਗੇ। ਹੁਣ ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਮਾੜੀ ਕਿਸਮਤ ਨੂੰ ਅਸੀਂ ਕੀ ਕਰ ਲਿਆ। ਪੁੱਤ ਕੈਨੇਡਾ ਚਲਾ ਜਾਂਦਾ, ਕੈਨੇਡਾ ਜਾ ਕੇ ਥੋੜਾ ਸਮਾਂ ਇਹਨਾਂ ਨਾਲ ਗੱਲਬਾਤ ਕਰਦਾ, ਉਸ ਤੋਂ ਬਾਅਦ ਇਹ ਮੁੰਡਾ ਆਪਦੇ ਮਾਂ ਪਿਓ ਨਾਲ ਬਿਲਕੁਲ ਫੋਨ ਤੇ ਗੱਲਬਾਤ ਕਰਨੀ ਬੰਦ ਕਰ ਦਿੰਦਾ। ਕੋਈ ਇਹਨਾਂ ਨੂੰ ਖਰਚਾ ਨਹੀਂ ਭੇਜਦਾ, ਕੋਈ ਕੁਛ ਨਹੀਂ ਭੇਜਦਾ। ਇੱਕੋ ਗੱਲ ਕਹਿ ਦਿੰਦਾ ਕਿ ਮੈਂ ਤਾਂ ਕੈਨੇਡਾ ਆ ਫਸਿਆ ਬੈਠਾ, ਮੇਰੇ ਤਾਂ ਆਪਦੀ ਜ਼ਿੰਦਗੀ ਨਰਕ ਬਣੀ ਪਈ ਆ, ਮੈਂ ਤੁਹਾਨੂੰ ਡਾਲਰ ਕਿੱਥੋਂ ਭੇਜਾਂ, ਮੇਰੇ ਕੋਲ ਤਾਂ ਦੁੱਕੀ ਨਹੀਂ ਹੈਗੀ, ਮੇਰੇ ਕੋਲ ਤਾਂ ਕੰਮ ਨਹੀਂ ਹੈਗਾ। ਵੀ ਭਾਈ ਜੇ ਤੇਰੇ ਕੋਲੇ ਕੰਮ ਨਹੀਂ ਹੈਗਾ, ਫਿਰ ਇੰਨੇ ਸਾਲਾਂ ਤੋਂ ਉੱਥੇ ਕੀ ਟਿੰਡੇ ਫੜਦਾ, ਫਿਰ ਇੱਥੇ ਆ ਜਾ, ਪੰਜਾਬ ਆ ਜਾ। ਸਿਰਫ ਗੱਲ ਕਾਹਦੀ ਸੀ, ਮਾਂ ਪਿਓ ਤੋਂ ਖਹਿੜਾ ਛਡਾਉਣਾ ਸੀਗਾ। ਚਲੋ ਜੀ, ਇਸ ਮੁੰਡੇ ਨੂੰ ਗਏ ਨੂੰ ਸੱਤ ਸਾਲ ਹੋ ਜਾਂਦੇ ਆ ਕੈਨੇਡਾ। ਹੁਣ ਇਹ ਵਿਚਾਰੇ ਬਜ਼ੁਰਗ ਸੀਗੇ, ਇੱਕ ਇਹਨਾਂ ਦੇ ਗਵਾਂਢ 'ਚ ਕੋਈ ਡਾਕਟਰ ਸੀ ਬਲਵਿੰਦਰ ਸਿੰਘ। ਚਲੋ ਜੀ, ਉਹ ਵਿਚਾਰੇ ਨੂੰ ਤਰਸ ਆਉਂਦਾ ਸੀ ਇਹਨਾਂ ਤੇ, ਉਹ ਬੰਦਾ ਇਹਨਾਂ ਦੇ ਨਾਲ ਖੜ ਜਾਂਦਾ ਮੋਢੇ ਨਾਲ ਮੋਢਾ ਲਾ ਕੇ। ਉਹ ਵਿਚਾਰਾ ਆਪਦੇ ਪੱਲਿਓਂ ਲਿਆ ਕੇ ਇਹਨਾਂ ਨੂੰ ਰਾਸ਼ਨ ਵੀ ਦੇ ਦਿੰਦਾ ਸੀਗਾ, ਕੋਈ ਛੋਟਾ ਮੋਟਾ ਇਲਾਜ ਕਰਾਉਣਾ ਸੀ ਉਹ ਇਲਾਜ ਵੀ ਕਰਾ ਦਿੰਦਾ ਸੀਗਾ, ਕੋਈ ਇਹਨਾਂ ਨੂੰ ਖਾਣ ਲਈ ਦਵਾਈਆਂ ਵੀ ਲਿਆ ਦਿੰਦਾ ਸੀਗਾ। ਚਲੋ ਜੀ, ਦਵਾਈਆਂ ਖਾ ਕੇ ਵਿਚਾਰੇ ਤੁਰੇ ਫਿਰਦੇ ਸੀਗੇ, ਰਾਸ਼ਨ ਲਿਆ ਦਿੰਦਾ ਸੀਗਾ, ਰੋਟੀ ਪਾਣੀ ਪਕਾ ਕੇ ਇਹ ਜੋੜਾ ਖਾ ਲੈਂਦਾ ਸੀਗਾ। ਹੌਲੀ ਹੌਲੀ ਉਮਰ ਵੀ ਵੱਧਦੀ ਗਈ, ਕੁਛ ਉਸ ਪੁੱਤ ਦਾ ਝੋਰਾ ਅੰਦਰੋਂ ਦੀ ਮਾਂ ਪਿਓ ਨੂੰ ਖਾਈ ਗਿਆ, ਕਿਉਂਕਿ ਪੁੱਤਾਂ ਦਾ ਝੋਰਾ ਬਹੁਤ ਹੁੰਦਾ ਮਾਂ ਪਿਓ ਨੂੰ।
ਜਦੋਂ ਢਿੱਡੋਂ ਜੰਮਿਆ ਸਾਰ ਨਾ ਲਵੇ, ਢਿੱਡੋਂ ਜੰਮਿਆ ਫੋਨ ਤੇ ਗੱਲ ਨਾ ਕਰੇ, ਹਨਾ, ਤਾਂ ਮਾਵਾਂ ਨੂੰ ਬਈ ਉਹ ਝੋਰਾ ਵੱਢ ਵੱਢ ਖਾ ਜਾਂਦਾ, ਹਨਾ। ਤੇ ਮਾਂ ਪਿਓ ਨੂੰ ਕਿਤੇ ਨਾ ਕਿਤੇ ਉਹ ਝੋਰਾ ਵੀ ਅੰਦਰੋਂ ਅੰਦਰ ਹੀ ਖਾਈ ਗਿਆ, ਖਾਈ ਗਿਆ। ਹੌਲੀ ਹੌਲੀ ਇਹ ਟਾਈਮ ਆ ਜਾਂਦਾ ਕਿ ਇਹ ਬਜ਼ੁਰਗ ਜੋੜਾ ਚੱਲਣ ਫਿਰਨ ਤੋਂ ਅਸਮਰੱਥ ਹੋ ਜਾਂਦਾ। ਜਿਹੜੀ ਇਹ ਮਾਤਾ ਸੀ ਕਿਰਨਜੀਤ ਕੌਰ, ਇਹ ਵਿਚਾਰੀ ਮੁੜ ਕੇ ਰਿੜ ਕੇ ਜਾਂਦੀ ਹੁੰਦੀ ਸੀ ਰਸੋਈ ਤੱਕ। ਜੇ ਪਾਣੀ ਪੀਣ ਵੀ ਜਾਣਾ, ਜੇ ਕੋਈ ਮਾੜਾ ਮੋਟਾ ਪ੍ਰਸ਼ਾਦਾ ਛਕਣਾ ਜਾਂ ਪ੍ਰਸ਼ਾਦਾ ਬਣਾਉਣਾ, ਤਾਂ ਇਹਨੇ ਵਿਚਾਰੀ ਨੇ ਰਿੜ ਕੇ ਜਾਣਾ ਰਸੋਈ ਤੱਕ ਤੇ ਰਿੜ ਕੇ ਬੈੱਡ ਤੇ ਆ ਜਾਣਾ। ਇਹ ਮਾਤਾ ਨੂੰ ਕੋਈ ਲੱਕ ਦੀ ਪ੍ਰੋਬਲਮ ਹੋ ਗਈ। ਜਿਹੜਾ ਗੁਰਜੀਤ ਸਿੰਘ ਸੋਢੀ ਸੀ ਮੁੰਡੇ ਦਾ ਪਿਓ, ਉਹਦੀਆਂ ਵਿਚਾਰੇ ਦੀਆਂ ਲੱਤਾਂ ਕੰਮ ਕੁੰਮ ਛੱਡ ਗਈਆਂ। ਮੁੜ ਕੇ ਇਹ ਜੋੜਾ ਬੈੱਡ ਦੇ ਉੱਪਰ ਹੀ ਪਿਆ ਰਹਿੰਦਾ ਸੀਗਾ। ਜਿਹੜਾ ਬਲਵਿੰਦਰ ਸਿੰਘ ਡਾਕਟਰ ਸੀ ਵਿਚਾਰਾ, ਉਹ ਕੁਝ ਖਾਣ ਪੀਣ ਉਹਨਾਂ ਨੂੰ ਦੇ ਆਉਂਦਾ ਸੀਗਾ, ਹਨਾ। ਚਲੋ ਜਾਗਦੀ ਜ਼ਮੀਰ ਵਾਲਾ ਬੰਦਾ ਸੀ ਬਾਈ। ਹੌਲੀ ਹੌਲੀ ਇਹ ਜੋੜਾ ਇੰਨਾ ਕੁ ਚੱਲਣ ਫਿਰਨ ਤੋਂ ਅਸਮਰੱਥ ਹੋ ਗਿਆ ਕਿ ਇਹ ਵਿਚਾਰੇ ਆਪਦੇ ਬੈੱਡ ਦੇ ਕੋਲ ਹੀ ਲੈਟਰਿਨ ਕਰ ਲੈਂਦੇ ਸੀ, ਆਪਦੇ ਬੈੱਡ ਦੇ ਕੋਲ ਹੀ ਪਿਸ਼ਾਬ ਕਰ ਦਿੰਦੇ ਸੀਗੇ। ਕਈ ਵਾਰੀ ਇਹਨਾਂ ਦਾ ਬੈੱਡ ਦੇ ਉੱਪਰ ਵੀ ਪਿਸ਼ਾਬ ਨਿਕਲ ਜਾਂਦਾ ਸੀਗਾ ਤੇ ਉਸੇ ਬੈੱਡ ਉੱਪਰ ਵਿਚਾਰੇ ਦੋਨੇ ਜੀ ਤੜਫਦੇ ਰਹਿੰਦੇ ਸੀਗੇ। ਗੁਰਜੀਤ ਸਿੰਘ ਸੋਢੀ ਦੇ ਸਿਰ 'ਚ ਗੰਦਗੀ ਦੇ ਨਾਲ ਬਈ ਇੰਨੀਆਂ ਕੁ ਜਟਾਵਾਂ ਵੱਜ ਗਈਆਂ ਵੀ ਗੱਲਾਂ ਛੱਡ ਦਿਓ। ਜਦੋਂ ਇਹ ਮਾਤਾ ਦਾ ਰਾਤ ਨੂੰ ਲੱਕ ਦਰਦ ਹੁੰਦਾ ਸੀ ਤੇ ਫਿਰ ਇਹ ਉੱਚੀ ਉੱਚੀ ਚੀਕਾਂ ਤੇ ਕੂਕਾਂ ਮਾਰਦੀ ਸੀ, ਲੋਕਾਂ ਨੂੰ ਕਹਿੰਦੀ ਸੀ, ਹਾਏ ਲੋਕੋ ਮੈਨੂੰ ਬਚਾ ਲਓ, ਬਚਾ ਲਓ, ਬਚਾ ਲਓ। ਬਈ ਇਹਨਾਂ ਦੋਨਾਂ ਦੀ ਐਡੀ ਕੁ ਜ਼ਿੰਦਗੀ ਨਰਕ ਬਣ ਜਾਂਦੀ ਵੀ ਗੱਲਾਂ ਹੀ ਛੱਡ ਦਿਓ। ਉੱਥੇ ਹੀ ਲੈਟਰਿਨ, ਉੱਥੇ ਹੀ ਪਿਸ਼ਾਬ, ਉੱਥੇ ਹੀ ਸੁੱਤੇ ਰਹਿੰਦੇ ਮੁਸ਼ਕ ਦੇ ਵਿੱਚ। ਤੁਸੀਂ ਇਹ ਸੋਚੋ ਵੀ ਜਿਹੜੇ ਮਾਂ ਪਿਓ ਪੜ੍ਹੇ ਲਿਖੇ ਸੀਗੇ, ਜਿਨ੍ਹਾਂ ਨੇ ਮਿਹਨਤ ਕਰ ਕਰਕੇ ਆਪਦੇ ਪੁੱਤ ਨੂੰ ਕੈਨੇਡਾ ਭੇਜਿਆ, ਤੇ ਅੱਜ ਉਹ ਮਾਂ ਪਿਓ ਲੈਟਰਿਨ ਦੇ ਬਾਥਰੂਮ ਵਿੱਚ ਸੁੱਤੇ ਪਏ ਆ, ਗੋਡੇ ਗੋਡੇ ਚਾਰ ਚੁਫੇਰੇ ਗੰਦਗੀ। ਫਿਰ ਸਿਆਣੇ ਕਹਿੰਦੇ ਵੀ ਭਰਾ ਭਰਾ ਹੁੰਦੇ ਆ। ਜਿਹੜਾ ਇਹ ਗੁਰਜੀਤ ਸਿੰਘ ਸੋਢੀ ਸੀ ਦਾ ਵੱਡਾ ਭਰਾ ਸੀ ਕਵਲਜੀਤ ਸੋਢੀ। ਜਿਹੜਾ ਗੁਰਜੀਤ ਸਿੰਘ ਸੋਢੀ ਸੀ, ਇਹ ਆਪਦੇ ਭਰਾ ਨਾਲ ਬਿਲਕੁਲ ਨਹੀਂ ਸੀ ਵਰਤਦਾ, ਆਪਦੇ ਭਰਾ ਨੂੰ ਬਿਲਕੁਲ ਨਹੀਂ ਸੀ ਚੰਗਾ ਸਮਝਦਾ। ਇਹਨਾਂ ਦਾ ਆਪਸ 'ਚ ਲੜਾਈ ਝਗੜਾ ਵੀ ਹੋਇਆ, ਇੱਕ ਦੋ ਵਾਰੀ ਇਸ ਬੰਦੇ ਨੇ ਆਪਦੇ ਭਰਾ ਨੂੰ ਥਾਣਾ ਵੀ ਵਿਖਾਇਆ, ਪਰ ਫਿਰ ਵੀ ਭਰਾ ਔਖੇ ਸਮੇਂ 'ਚ ਕਵਲਜੀਤ ਸੋਢੀ ਆ ਕੇ ਗੁਰਜੀਤ ਸਿੰਘ ਦੀ ਸਾਰ ਲੈਂਦਾ ਆਪਦੇ ਭਰਾ ਦੀ, ਤੇ ਫਿਰ ਵੀਡੀਓ ਬਣਾ ਕੇ ਮਨੁੱਖਤਾ ਸੇਵਾ ਤੱਕ ਭੇਜੀ ਜਾਂਦੀ ਹੈ, ਕਿਉਂਕਿ ਕਵਲਜੀਤ ਸੋਢੀ ਵੀ ਬਈ ਆਪਦੇ ਪਰਿਵਾਰ ਵਾਲਾ ਸੀ, ਉਹਦੇ ਬਾਲ ਬੱਚੇ ਵੱਡੇ ਹੋ ਗਏ ਸੀ, ਹਨਾ। ਤੇ ਚਲੋ ਜੀ, ਮੁੜ ਕੇ ਇਸ ਜੋੜੇ ਨੂੰ ਮਨੁੱਖਤਾ ਸੇਵਾ ਵਾਲੇ ਚੱਕ ਕੇ ਲਿਆਉਂਦੇ ਆ। ਜਦੋਂ ਮਨੁੱਖਤਾ ਸੇਵਾ ਵਾਲੇ ਚੱਕ ਕੇ ਲਿਆਉਂਦੇ ਆ, ਮਾਤਾ ਦਰਦ ਨਾਲ ਕਰਲਾਉਂਦੀ ਆ, ਬੜੇ ਬੁਰੇ ਹਾਲਾਤ ਹੁੰਦੇ ਆ, ਸਾਰੇ ਕੱਪੜੇ ਲੈਟਰਿਨ ਬਾਥਰੂਮ ਨਾਲ ਭਰੇ ਹੁੰਦੇ ਆ। ਜਿਹੜਾ ਗੁਰਜੀਤ ਸਿੰਘ ਸੋਢੀ ਉਹਦੇ ਵਿਚਾਰੇ ਦੀ ਯਾਦਦਾਸ਼ਤ ਵੀ ਕੰਮ ਬਈ ਛੱਡ ਗਈ। ਮੁੰਡੇ ਦੇ ਪਿਓ ਦੀ ਤਾਂ ਯਾਦਦਾਸ਼ਤ ਵੀ ਹੁਣ ਮਾੜੀ ਮੋਟੀ ਉਹਨੂੰ ਪਤਾ ਲੱਗਦਾ ਮੇਰਾ ਮੁੰਡਾ ਕਿਹੜਾ ਤੇ ਕੌਣ ਕਿਵੇਂ ਆ। ਹੁਣ ਇਸ ਜੋੜੇ ਦਾ ਇਲਾਜ ਮਨੁੱਖਤਾ ਸੇਵਾ ਵਾਲੇ ਕਰਾ ਰਹੇ ਆ। ਤੁਸੀਂ ਇਹ ਦੇਖੋ ਵੀ ਇੱਕੋ ਇੱਕ ਪੁੱਤ ਸੌ ਸੁੱਖ ਦਾ, ਜਿਹਨੂੰ ਪੜ੍ਹਾਇਆ ਲਿਖਾਇਆ ਸਾਰਾ ਕੁਝ ਵੇਚ ਵੱਟ ਕੇ ਕੈਨੇਡਾ ਭੇਜਤਾ, ਤੇ ਉਸੇ ਪੁੱਤ ਨੇ ਮੁੜ ਕੇ ਮਾਂ ਪਿਓ ਨੂੰ ਠੋਕਰ ਮਾਰਤੀ। ਮੈਂ ਕਹਿੰਦਾ ਇਹੋ ਜਿਹੀ ਔਲਾਦ ਨਾਲੋਂ ਬੰਦਾ ਬੇ ਔਲਾਦ ਸੌ ਗੁਣਾ ਚੰਗਾ, ਕਿਉਂਕਿ ਜੇ ਬੰਦਾ ਬੇ ਔਲਾਦ ਹੁੰਦਾ ਤੇ ਬੰਦੇ ਨੂੰ ਕੋਈ ਆਸ ਨਹੀਂ ਹੁੰਦੀ ਕਿ ਸਾਡੇ ਅੱਗੇ ਪਿੱਛੇ ਕੋਈ ਹੈਗਾ। ਪਰ ਜਦੋਂ ਆਸ ਹੋਵੇ ਨਾ, ਤੇ ਉਹ ਆਸ ਜਦੋਂ ਟੁੱਟ ਜੇ ਤੇ ਫਿਰ ਉਹ ਬੰਦੇ ਨੂੰ ਜਿਉਣ ਨਹੀਂ ਦਿੰਦੀ, ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਤੇ ਅੱਜ ਤੁਸੀਂ ਇਸ ਜੋੜੇ ਦੀਆਂ ਫੋਟੋਆਂ ਦੇਖੋ, ਇਹਨਾਂ ਦੇ ਹਾਲਾਤ ਕੀ ਹੋਏ ਪਏ ਆ। ਸਿਰ 'ਚ ਜਟਾਵਾਂ ਵੱਜੀਆਂ ਪਈਆਂ ਨੇ ਗੰਦਗੀ ਦੇ ਨਾਲ, ਕੋਲੋਂ ਗੋਡੇ ਗੋਡੇ ਮੁਸ਼ਕ ਆਉਂਦਾ, ਲੈਟਰਿਨ ਬਾਥਰੂਮ ਨਾਲ ਕੱਪੜੇ ਭਰੇ ਪਏ ਆ। ਤੇ ਕਦੇ ਇਹ ਜੋੜਾ ਲਿਸ਼ਕ ਪੁਸ਼ਕ ਕੇ ਰਹਿੰਦਾ ਸੀਗਾ, ਪੜ੍ਹਿਆ ਲਿਖਿਆ ਸੀਗਾ, ਮਿਹਨਤ ਕਰਦੇ ਸੀ, ਆਪਦੀ ਕਮਾਈ ਕਰਦੇ ਸੀਗੇ। ਸਮਾਂ ਬਹੁਤ ਵੱਡਾ ਮਿੱਤਰੋ।
ਤੇ ਮੈਂ ਇਹ ਹੋਰ ਮਾਂ ਪਿਓ ਲਈ ਵੀ ਨਸੀਹਤ ਹੈ ਇੱਕ ਇੱਕ ਮੰਨ ਲਓ ਇਹ ਸਿੱਖਿਆ ਹੋਰ ਮਾਂ ਪਿਓ ਲਈ ਵੀ ਕਿ ਕਦੇ ਵੀ ਆਪਦੇ ਜਵਾਕ ਤੇ ਸਾਰਾ ਕੁਝ ਵੇਚ ਵੱਟ ਕੇ ਕਦੇ ਨਾ ਲਾਓ, ਕਿਉਂਕਿ ਔਲਾਦ ਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਤੋਂ ਇਹਦੇ ਠੋਕਰ ਮਾਰ ਜੇ। ਬਹੁਤ ਸਾਰੇ ਮਾਂ ਪਿਓ ਨਾਲ ਇਹ ਕੁਝ ਹੋਇਆ ਜਿਨ੍ਹਾਂ ਨੇ ਆਪਦੇ ਅਗਲੇ ਆਉਣ ਵਾਲੇ ਸਮੇਂ ਬਾਰੇ ਕੁਝ ਨਹੀਂ ਕੋਲ ਰੱਖਿਆ, ਸਾਰਾ ਕੁਝ ਪੁੱਤਾਂ ਨੂੰ ਦੇ ਦਿੱਤਾ ਤੇ ਮੁੜ ਕੇ ਪੁੱਤਾਂ ਨੇ ਮਾਂ ਪਿਓ ਨੂੰ ਠੋਕਰ ਮਾਰਤੀ। ਬਹੁਤ ਸਾਰੇ ਪਰਦੇਸੀਆਂ ਦੇ ਮਾਂ ਪਿਓ ਅੱਜ ਵੀ ਬਿਰਧ ਆਸ਼ਰਮਾਂ ਵਿੱਚ ਰੁਲਦੇ ਫਿਰਦੇ ਆ, ਜਵਾਕ ਉਹਨਾਂ ਦੀ ਸਾਰ ਨਹੀਂ ਲੈਂਦੇ, ਕਿਉਂਕਿ ਬਾਹਰਲਾ ਕਲਚਰ ਹੀ ਇਹੋ ਜਿਹਾ, ਬਾਹਰ ਜਾ ਕੇ ਬੰਦਾ ਕਹਿੰਦਾ ਮੈਂ ਮਾਂ ਪਿਓ ਤੋਂ ਲੈਣਾ ਵੀ ਕੀ ਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਇਹ ਵੀਡੀਓ ਵੱਧ ਤੋਂ ਲੋਕਾਂ ਤੱਕ ਪਹੁੰਚੇ ਤੇ ਲੋਕ ਸੁਚੇਤ ਹੋਣ ਕਿ ਭਾਈ ਬੇਸ਼ੱਕ ਤੁਹਾਡਾ ਇੱਕ ਮੁੰਡਾ, ਬੇਸ਼ੱਕ ਦੋ ਮੁੰਡੇ ਆ, ਸਾਰਾ ਕੁਝ ਵੇਚ ਵੱਟ ਕੇ ਆਪਦੇ ਜਵਾਕਾਂ ਤੇ ਨਾ ਲਾਓ, ਮੁੜ ਕੇ ਜਵਾਕ ਬਾਹਰ ਜਾ ਕੇ ਸਾਰ ਨਹੀਂ ਲੈਂਦੇ, ਤੁਸੀਂ ਮੁੜ ਕੇ ਇੱਥੇ ਰੁਲਦੇ ਫਿਰਦੇ ਜੇ। ਬਹੁਤ ਸਾਰੇ ਮਾਂ ਪਿਓ ਕੀੜੇ ਪੈ ਪੈ ਕੇ ਮਰੇ ਆ, ਬਹੁਤ ਸਾਰੇ ਮਾਂ ਪਿਓ ਰੋਟੀ ਨੂੰ ਤਰਸਦੇ ਵੀ ਮਰ ਗਏ, ਬਹੁਤ ਸਾਰੇ ਮਾਂ ਪਿਓ ਦਵਾਈਆਂ ਨੂੰ ਤਰਸਦੇ ਮਰ ਗਏ, ਪਰ ਜਵਾਕਾਂ ਨੇ ਬਾਹਰੋਂ ਆ ਕੇ ਸਾਰ ਨਹੀਂ ਲਈ। ਆਹ ਵੀਡੀਓ ਦੇਖ ਕੇ ਬਹੁਤ ਸਾਰੇ ਲੋਕ ਸੁਚੇਤ ਵੀ ਹੋਣਗੇ, ਅਵੇਅਰ ਵੀ ਹੋਣਗੇ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।